ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਮੱਝਾਂ ਤੇ ਦੋ ਗਾਵਾਂ, ਨੌ ਪਸ਼ੂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਕੁਝ ਤੋਕੜਾ ਗੱਭਣਾਂ ਹੈ ਤੇ ਕੁਝ ਸੱਜਰਾਂ ਸੂਈਆਂ ਹੈ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਦਿਖਾਉਣੇ ਆ।
ਉਹਦਾ ਬੱਚਾ ਉਹਨੇ ਕੱਟੀ
ਤਾਜ਼ੀਆਂ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਦੇਖ ਸਕਦੇ ਬਿਲਕੁਲ ਤਾਜ਼ੇ ਬੱਚੇ ਆ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਕਿਹੜਾ ਕੱਟਾ
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਹੈਗੀਆਂ ਆਪਣੇ ਕੋਲ ਟੋਟਲ ਨੌ ਪਸ਼ੂ ਆ, ਹਨਾ?
ਸਾ ਹਾਂਜੀ ਹਾਂਜੀ, ਤਿੰਨ ਵਿੱਚ ਤੋਕੜ ਗੱਭਣਾਂ, ਦੋ ਮਹੀਆਂ ਦੇ ਇੱਕ ਵੈੜ ਆ, ਮਗਰ ਵੀ ਵੱਛੀ ਉਹਦੇ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ।
ਇਹ ਪਹਿਲਾਂ ਝੋਟੀ ਸੂਈ ਜੇ ਵੀਰ ਜੀ, ਹਫ਼ਤੇ ਡੇਢ ਗੜ ਹੋ ਗਿਆ, ਉਹ ਬੱਚਾ ਜੇ ਮਗਰ ਕਟਾ।
ਆਹ ਵਾਲਾ ਕੱਟਾ ਜੀ, ਕੂਲਾ ਹੀ ਆ ਬੱਚਾ, ਤਾਜ਼ਾ ਹੀ ਆ।
ਤੇ ਦੁੱਧ ਆ ਵਕਤ ਇਹਦੇ ਕੋਲ ਉਹ ਘਰ ਵਾਲੇ ਦਸ ਆਂਦੇ, ਨੌ ਕਿਲੋ ਕਰਕੇ ਦੇਵਾਂਗੇ, ਚਵਾਪ ਸਮਾ ਇੱਕ ਨੰਬਰ ਹੋਊਗਾ।
ਅੱਛਾ, ਠੀਕ ਆ।
ਹਾਂਜੀ, ਪਹਿਲਣ ਕੱਟੀ ਹੈ, ਬਾਕੀ ਕੋਈ ਔਲ ਦਾ ਨਾਲ ਠੰਡੀ ਧੀਰੀ ਹੋਊ, ਬੱਚਿਆਂ ਨੂੰ ਦੋਵੇਂ ਟਾਈਮ ਮਿਲੂਗੀ।
ਕਿੰਨਾ ਦੁੱਧ ਹੋਣਾ?
ਦੁੱਧ ਨੌ ਕਿਲੋ ਹੋਊਗਾ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਦਊਗੀ ਝੋਟੀ।
ਆ ਜਾਓ, ਲੈ ਆਓ ਜੀ। ਬਾਕੀ ਚਲੋ ਸੋਹਣੀ ਝੋਟੀ ਫੱਬਦੀ ਆ,
ਉਹ ਸਾਫ ਝੋਟੀ, ਸੱਤ ਵਜੇ ਦੀ ਝੋਟੀ ਦੀ ਚਵਾਈ ਜੇ, ਹੁਣ ਇਹ ਆਈ ਜੇ।
ਵਿੱਚ ਕੁਛ ਮਾਲ ਜਿਹੜਾ ਅੱਜ ਹੀ ਆਇਆ ਆ। ਲੈ ਜਾ, ਬੰਦ ਹੋ ਜੀ। ਬਾਕੀ ਚਲੋ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਹੈ।
ਚੱਲ ਬਨ ਰਸਾਂ ਤਾਂ ਕਰ ਲਿਬੜਦਾ ਈ।
ਤੇ ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਜਿਹਦਾ ਆਪਾਂ?
ਮੁੱਲ ਇਹਦਾ ਅੱਸੀ ਹਜ਼ਾਰ ਦੇ।
ਅੱਸੀ ਹਜ਼ਾਰ ਆ।
ਹਾਂਜੀ,
ਕਿੰਨੇ ਦੀ ਦੇ ਦੇਣੀ ਆ ਇਹ?
ਇਹ ਅਠੱਤਰ ਹਜ਼ਾਰ ਦੀ ਦੇ ਦਈਏ, ਪਝੱਤਰ ਹਜ਼ਾਰ ਦੀ ਆਨਾ ਝੋਟੀ ਦੇਣੀ ਹੈ।
ਕਰਦਾ ਕੋਈ ਛੋਟ ਛਾਟ ਹੋਰ? ਅੱਛਾ, ਪਝੱਤਰ ਹਜ਼ਾਰ ਦੀ।
ਵੇਖੋ ਝੋਟੀ ਕਿੱਦਾਂ ਦੀ, ਸਿੰਗੀ ਕਿੱਦਾਂ ਦੀ, ਕਿੱਦਾਂ ਦੀ ਝੋਟੀ ਹੈ ਉਹ।
ਠੀਕ ਹੈ ਜੀ,
ਬਾਕੀ ਜੇ ਆਈ ਹੈ ਲੱਪਾ ਲੁੱਪਾ ਲਾਇਆ ਝੋਟੀ ਨੇ।
ਠੀਕ ਆ।
ਆ ਵੀ ਮਹੀਂ ਸੂਈ ਜੇ ਪਰਸੋਂ ਜਾਂ ਨਾੜੂ ਦੇ ਬੱਚਾ ਜੇ ਕੱਟਾ ਜਿਹਦੇ ਮਗਰ।
ਕਿਹੜਾ ਆਹ ਕੱਟਾ ਜੀ?
ਹਾਂਜੀ, ਇਹ ਨਾੜੂ ਵਾਲਾ
ਆਹ ਕੱਟਾ ਜੀ, ਆਹ ਦੇਖ ਸਕਦੇ ਤਾਜ਼ਾ ਹੀ ਨਾੜੂ ਜਿਹੜਾ ਨਾਲ ਆ।
ਹੋਰ ਬੋਲਾ ਇਹਦੇ ਕੋਲ ਵੀਰ ਜੀ ਅੱਠ ਨੌ ਕਿਲੋ ਤਿਆਰ ਹੋਊਗਾ, ਚਵਾਪ ਸਮਾਂ ਇੱਕ ਨੰਬਰ ਹੋਊਗਾ।
ਇਹ ਤੇ ਇਹਦੇ ਕੋਲ ਬੋਲਾ ਹੀ ਹੋਣਾ ਆ।
ਸੱਤ ਵਜੇ ਦੀ ਮੈਂ ਦੀ ਚਵਾਈ ਜੀ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਇਹ ਵੀ ਗਿਆਰਾਂ ਬਾਰਾਂ ਤੇਰਾਂ ਕਿਲੋ ਦਊਗੀ, ਦੁੱਧ ਵਾਲੀ ਮਹੀਂ ਹੈ।
ਆ ਜਾਓ, ਲੈ ਆਓ ਜੀ, ਲੈ ਆਓ।
ਚੱਲ
ਕੱਦ ਕਾਠ ਚਲੋ ਇਹਦਾ ਵੀ ਚੰਗਾ ਆ।
ਲੈ,
ਆਹ ਦੇਖ ਸਕਦੇ ਜੀ ਥਾਣੇ ਦੇ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ ਆ।
ਹਾਂਜੀ, ਦੋ ਛੱਡ ਦੀ ਅੱਸੀ ਚੋਂ।
ਕਿੰਨੇ ਦੀ ਦੇ ਦੇਣੀ ਹੈ? ਦੋ ਨਾ ਛੱਡੀਏ, ਪੰਜ ਹੀ ਛੱਡੀਏ ਅੱਸੀ ਚ ਇਹਦਾ ਵੀ, ਇਹ ਵੀ ਪਝੱਤਰ ਦੀ।
ਹਾਂਜੀ, ਛੱਡ ਦਾਂਗੇ ਪਝੱਤਰ ਹਜ਼ਾਰ ਦੇ। ਦੁੱਧ ਅੱਠ ਨੌ ਕਿਲੋ ਬੋਲਾ ਤਿਆਰ ਹੋਊਗਾ ਇਸ ਲਈ।
ਠੀਕ ਹੈ।
ਆ ਮੈਂ ਇਹਦਾ ਬੱਚਾ ਛੱਡੀ ਮੜੇ ਪਸਮਾ ਦੀ, ਉਹ ਬੱਚਾ ਛੱਡੀ ਮੈਨੂੰ।
ਬਾਕੀ ਭਾਰੇ ਪੱਲੇ ਦੀ ਹੈ ਮੱਝ। ਤੇ ਹੁਣ ਆਹ ਗਾੜੀ ਤੀਸਰੇ ਨੰਬਰ ਤੇ ਜਿਹੜੀ ਮੱਝ ਜੇ,
ਇਹ ਵੀ ਸੂਈ ਜੇ ਵੀਰ ਜੀ ਦਸ ਬਾਰਾਂ ਦਿਨਾਂ ਦੀ, ਬਹੁਤ ਮਹੀਂ ਦੁੱਧ ਵਾਲੀ। ਉਹ ਬੱਚਾ ਲਾ ਕੇ ਤਾਂ ਖਾਂਦੇ ਆ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਸ ਗਿਆਰਾਂ ਬਾਰਾਂ ਕਿਲੋ ਤਿਆਰ ਹੋਊਗਾ।
ਅੱਛਾ
ਦੁੱਧ ਤੇ ਵੱਧ ਸਾਡੇ ਕੋਲ ਦਿਹਾੜੀ ਘਟਿਆ, ਅੱਜ ਪੱਠੇ ਪੁੱਠੇ ਖਾਣ ਲੱਗੀ। ਦੁੱਧ ਬਾਰਾਂ ਕਿਲੋ ਹੋਊਗਾ ਹੁਣ, ਗਿਆਰਾਂ ਬਾਰਾਂ ਕਿਲੋ ਤਿਆਰ।
ਅੱਛਾ, ਗਿਆਰਾਂ ਕੁ ਲੀਟਰ ਜਿਹੜਾ ਹੈਗਾ ਦੁੱਧ।
ਵਾਪਸ ਸਮਾਨ ਲਾ ਕੇ ਕੱਟਾ।
ਆ ਮਗਰ ਕੱਟਾ ਜਿਹਦੇ, ਇਹ ਕਹਿੰਦੇ ਕਿ ਇਹਦੀ ਪਸਮਾ ਕੇ ਦਿਖਾਉਣੀ।
ਇਹ ਵੇਖੋ ਲੈ ਮੜ ਜੀ ਧੱਕ ਮੜ ਜੀ, ਮੈਂ ਗਾਂ ਨੂੰ ਰੱਖਦੀ।
ਪਸਮ ਗਈ ਜੇ?
ਵੇਖੋ ਵੀਰ ਜੀ ਕੀ ਚੀਜ਼ਾਂ ਲੱਗੀਆਂ ਮੈਨੂੰ ਤੇ ਚਵਾ ਲੱਗਾ। ਇੱਧਰ ਵੇਖਿਓ, ਵੇਖੋ ਕਦੇ ਚਵਾਈ
ਸ਼ਾਹ ਬੰਨਣਾ ਕਿ ਅੱਗੇ
ਬਹੁਤ ਸਾਫ਼ ਚਵਾਈ ਹੈ।
ਪਿਛਾਂਹ ਬੰਨਣਾ?
ਬਾਕੀ ਉਧਰ ਮੱਝ ਧੱਕਾ ਮਾਰਦੀ ਥੋੜਾ ਜਿਹਾ।
ਵੇਖੋ ਤੇ ਰੂੰ ਵਰਗੀ ਤੇ ਮੋਟੀ ਚੋਣ ਆ, ਕਦੇ ਭੂਰ ਨਹੀਂ ਛੱਟਾ ਨਹੀਂ।
ਠੀਕ ਹੈ ਜੀ,
ਵੇਖੋ ਵੇਖੋ ਨਾੜ ਕਦਾਂ ਦੇ ਸਾਨੂੰ ਇੱਧਰ ਵੇਖੋ ਠੀਕ ਆ।
ਚਲੋ ਫਿਰ ਖੋਲੋ ਹਾਂ, ਤੋੜ ਦੋ।
ਤੋਰ ਓਏ ਬਾਨੇ ਬੜੇ ਬੱਚੇ ਆਓ ਅੱਗੋਂ ਵੇਖ
ਬੰਨਣਾ ਤੇ ਉਧਰ
ਬਾਕੀ ਹਵਾਨੇ ਦੀ ਧੱਕ ਇਹਦੀ ਥੋੜੀ ਗਾਂਹ ਨੂੰ ਆ, ਧੱਕ ਗਾਂਹ ਨੂੰ ਆ।
ਥੋੜੀ ਧੱਕ ਗਾਂ ਦੀ ਰਾਦੀ। ਵੇਖੋ ਚੀਜ਼ਾਂ ਕੀ ਲੱਗੀਆਂ ਬਈ ਚਾਰੇ ਥਣ ਵੀਰ ਜੀ ਕੋਈ ਤਿੰਨ ਕਿਲੋ ਦੀ ਗਾਲੀ ਹੋਊਗੀ, ਢਾਈ ਤਿੰਨ ਕਿਲੋ।
ਹਾਂ,
ਵੱਡੀ ਝੋਟੀ ਆ, ਪੰਮੇ ਸਿਰ ਜਿਹੜੀ ਝੋਟੀ ਆ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਆ, ਬੇਲ ਵੀ ਚੰਗੀ ਆ, ਭਾਰੇ ਪੱਲੇ ਦੀ ਆ ਮੱਝ ਜਿਹੜੀ ਹੈ। ਬਾਕੀ ਚਵਾ ਜਿਹੜਾ ਇਹਦਾ ਬਿਲਕੁਲ ਸਾਫ਼।
ਵੇਖੋ ਬਹੁਤ ਚੰਗੀ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਵੀਰ ਜੀ ਭਾਵੇਂ ਵੀ ਮੈਂ ਲੱਖ ਰੁਪਈਏ ਕਰ ਲਈਏ, ਪਚਾਸੀ ਹਜ਼ਾਰ ਦੀ ਮੈਂ ਦੇ ਦਈਏ।
ਹਾਂਜੀ, ਕਰ ਦੋ ਕੋਈ ਮਾਨਤਾ ਨਾ ਉਹਦਾ।
ਦੱਸੋ ਕਿੰਨਾ ਕਰਦੀ?
ਅੱਸੀ ਦੀ ਦੇ ਦਈਏ।
ਦੋ ਅੱਸੀ ਹੋਈ ਛੱਡ ਦਾਂਗੇ।
ਅੱਛਾ,
ਅਠੱਤਰ ਹਜ਼ਾਰ ਦੀ ਆਣਾ ਮੈਂ ਦੇਣੀ, ਕੋਈ ਚੋਗੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਸੂਈ ਸਵਾਈ ਹੈ ਵੀ
ਇਹਦਾ ਵੀਰ ਜੀ ਬੱਚਾ ਮਰ ਗਿਆ ਜੇ।
ਚੰਗੇ ਕੱਦ ਕਾਠ 'ਚ ਆ ਮੱਝਾਂ ਦੋਵੇਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ।
ਵੱਡੀ ਮਹੀਂ ਆ, ਪਰੇ ਕਰੀ ਮਹੀਂ। ਬਾਕੀ ਇੱਧਰ ਵੇਖੋ ਇਹਦੀ ਸੀ ਪਰ ਡੰਡਾ ਫੜਾ ਉਥੋਂ ਡੰਡਾ ਕਿੱਥੇ ਰੱਖੀ
ਉਧਰ ਹੋ ਪਿਆ ਜੀ।
ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ
ਇੱਦਾਂ ਵੇਖੋ, ਪਰੇ ਰਾ ਪਰੇ ਰੱਖੋ, ਛੱਡ ਕੇ ਬੰਨ ਕੇ ਮਹੀਂ ਪਰੇ ਰਾ।
ਇੱਦਾਂ ਹੀ ਬਹਿ ਜਾਣਾ ਥੱਲੇ।
ਆ ਵੇਖੋ, ਕੋਈ ਨੇ ਭਾੜਾ ਵੀ ਨਹੀਂ। ਆ ਵੇਖੋ,
ਅੱਛਾ, ਇੱਦਾਂ ਹੀ ਧਾਰ ਤੇ ਹੀ ਜਿਹੜਾ ਵਾ।
ਆ ਵੇਖੋ, ਇਹ ਚਵਾਈ ਵੇ, ਇੱਧਰ ਵੇਖੋ ਚਵਾਈ ਵੇਖੋ ਕਿਤੇ ਮਹੀਂ ਦੀ।
ਠੀਕ ਹੈ। ਅੱਜ ਇਹ ਆ ਵੀ ਚਲੋ ਪਸ਼ੂ ਥੋੜੇ ਲਾਗੇ ਲਾਗੇ ਵੱਜੇ ਆ। ਅਗਲੇ ਥਣਾਂ ਦਾ ਚਵਾ ਜੇ ਤੇ ਆ ਪਿਛਲੇ ਥਣਾਂ ਦਾ ਚਵਾ ਜੇ।
ਵੇਖ
ਠੀਕ
ਕੋਈ ਪਹਾੜਾ ਪਾ ਦੋ, ਪਹਾੜਾ ਬਣਾ ਖਾਊਗੀ, ਪਿੱਛੇ ਹੋ ਕੇ ਗਾਲੀ ਪੈ ਜਾਂਦੀ ਕਰਮ ਵਾਲੀ। ਦੋਵੇਂ ਟਾਈਮ ਵੀਰ ਜੀ ਚੋ ਕੇ ਦਵਾਂਗੇ ਬਿਨਾਂ ਟੀਕੇ ਤੋਂ, ਬਿਨਾਂ ਪਹਾੜੇ ਤੋਂ।
ਠੀਕ ਆ।
ਦੁੱਧ ਵੀ ਮੈਂ ਝੋਟੀ ਥੱਲੇ ਬਹੁਤ ਆ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਗਿਆਰਾਂ ਕਹਿ ਦਈਏ, ਬਾਰਾਂ ਕਹਿ ਦਈਏ, ਦਸ ਕਿਲੋ ਦੀ ਗਰੰਟੀ ਵਾਲ ਚੋ ਕੇ ਦਵਾਂਗੇ ਦਾ ਚਵਾ ਕੇ ਦਵਾਂਗੇ ਵੀਰ ਜੀ।
ਪੱਕਾ ਦੁੱਧ ਹੈਗਾ ਜੀ?
ਆਵੇ ਸਹੀ, ਕੋਈ ਸੌਦਾ ਕਰਕੇ ਦੋ ਡੰਗ ਚੋਵੇ ਸਾਈ ਕਰਕੇ ਅੜਨਾ।
ਤੋਰੋ ਤੋਰੋ ਫਿਰ ਇੱਕ ਵਾਰੀ ਇਹਨੂੰ।
ਉਹ ਕੱਦ ਕੜਾ ਝੋਟੀ ਦਾ
ਕੱਦ ਕਾਠ ਪੱਖੋਂ ਚਲੋ ਅੱਜ ਚੰਗੀਆਂ ਹੀ ਆ ਮੱਝਾਂ ਸਾਰੀਆਂ। ਆ ਵੀ ਆ ਜੋੜਾ ਹੁਣ ਤੁਹਾਨੂੰ ਦਿਖਾਉਣਾ, ਇਹਨਾਂ ਦਾ ਸਾਰੀਆਂ ਤੋਂ ਉੱਚਾ ਕੱਦ ਇਹਨਾਂ ਦੋਵਾਂ ਦਾ ਹੀ ਆ
ਵੇਖੋ ਕਿੱਡੀ ਮੈਂ ਝੋਟੀ ਆ
ਤੇ ਦੋਵੇਂ ਬੱਚੇ ਤੋਂ ਬਿਨਾਂ ਹੀ ਆ।
ਬੰਦੇ
ਬਾਕੀ ਥੱਲਿਓਂ ਚੰਗੀ ਬਣੀ ਆ।
ਬਹੁਤ ਲੇਵਾ ਝੋਟੀ ਥੱਲੇ।
ਤੇ ਇਹਦੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਝੋਟੀ ਲਈ ਆ ਮੈਂ ਮਹਿੰਗੀ, ਉਹ ਬੱਚਾ ਮਰ ਗਿਆ, ਤੁਹਾਨੂੰ ਸਭ ਕੁਝ ਦਾ ਪਤਾ।
ਹਾਂਜੀ।
ਪਚਾਸੀ ਹਜ਼ਾਰ ਦੀ ਮੈਂ ਝੋਟੀ ਲਈ ਸੀ, ਹੁਣ ਝੋਟੀ ਸੱਤਰ ਹਜ਼ਾਰ ਦੀ ਦੇ ਦਈਏ,
ਅੱਛਾ, ਕਰ ਦੋ ਕੋਈ ਮਾਨਤਾ ਨਾ।
ਦੋ ਛੱਡ ਦਈਏ ਸੱਤਰ ਚੋਂ,
ਪੰਜ ਹੀ ਛੱਡੋ ਸੱਤਰ ਚ।
ਪੈਂਹਠ ਹਜ਼ਾਰ ਦੀ ਦੇ ਦਾਂਗੇ। ਇਹ ਨਹੀਂ ਕੋਈ ਸਤਵੰਜਾ ਅਠਵੰਜਾ, ਜਿਹਨੇ ਸੱਠ ਬਾਹਠ ਲਾਉਣਾ ਕੋਈ ਫੋਨ ਨਾ ਕਰੇ।
ਠੀਕ ਆ। ਅੱਛਾ,
ਪੈਂਹਠ ਹਜ਼ਾਰ ਦੀ ਝੋਟੀ ਦੇਵਾਂਗੇ ਬਿਨਾਂ ਟੀਕੇ ਤੋਂ, ਬਿਨਾਂ ਪਹਾੜੇ ਤੋਂ, ਚੋ ਕੇ ਤਸੱਲੀ ਕਰਾ ਕੇ।
ਬਾਕੀ ਇਹ ਆ ਵੀ ਕੱਦ ਵਜਨ ਚ ਵੀ ਇਹ ਚੰਗੀ ਆ।
ਵੱਡੀ ਝੋਟੀ ਆ ਵੀਰ ਜੀ, ਪੰਜਾਹ ਪਚਵੰਜਾ ਹਜ਼ਾਰ ਦੀਆਂ ਇਹੋ ਜਿਹੀਆਂ ਫੰਡਰਾਂ ਵਿਕ ਜਾਂਦੀਆਂ ਆ।
ਹਾਂਜੀ ਹਾਂਜੀ।
ਕਿੱਡੀ ਝੋਟੀ ਆ, ਕਿੱਡੀ ਯਾਦ ਨਸਲ ਵਾਲੀ ਆ।
ਤੇ ਦੁੱਧ ਦਸ ਕਿਲੋ ਹੈਗਾ ਮੌਕੇ ਤੇ ਪੱਕਾ ਫਿਰ?
ਚਵਾ ਕੇ ਦੇਵਾਂਗੇ ਜੀ। ਇਹਦੇ ਕੋਲ ਵੀਰ ਜੀ ਦਸ ਕਿਲੋ ਦੁੱਧ, ਗਿਆਰਾਂ ਕਿਲੋ ਆ।
ਠੀਕ ਆ।
ਇਹਦਾ ਬੱਚਾ ਮਰਿਆ ਸੀ ਸਾਡੇ ਘਰੇ, ਇਹਦੀ ਮੈਂ ਭੂਸ਼ੀ ਵੀ ਬਣਾਈ, ਭੂਸ਼ੀ ਲੈ ਕੇ ਇਹਦੀ ਕੁੱਤੇ।
ਅੱਛਾ ਅੱਛਾ।
ਹਾਂਜੀ, ਇਹ ਵਿੱਚੇ ਪਹਾੜੇ ਤੇ ਮਿਲੀ ਆ।
ਠੀਕ ਆ।
ਇੱਕ ਟਾਈਮ ਹੋ ਸਕਦਾ ਕਿਤੇ ਟੀਕਾ ਬਗਾਨੇ ਥਾਂ ਜਾ ਕੇ ਲਵੇ, ਬਾਕੀ ਸਵੇਰੇ ਉੱਦਾਂ ਮਿਲ ਪਈ ਪਹਾੜੇ ਤੇ।
ਅੱਛਾ, ਤੇ ਦੁੱਧ ਇਹਦੇ ਕੋਲ ਕਿੰਨਾ?
ਦੁੱਧ ਵੀਰ ਜੀ ਥੱਲੇ ਬਾਰਾਂ ਕਿਲੋ ਸੀ, ਹੁਣ ਦਸ ਕਿਲੋ, ਨੌ ਕਿਲੋ ਦੀ ਗਰੰਟੀ ਦੇ ਕੇ ਝੋਟੀ ਦੇਣੀ ਜੀ।
ਬਾਕੀ ਇਹ ਮੱਝ ਉਹਦੇ ਨਾਲ ਵੀ ਭਾਰੀ ਆ, ਸਾਰੀਆਂ ਨਾਲ ਭਾਰੀ ਮੱਝ ਆ ਇਹ।
ਭਾਰੀ ਵੱਡੀ ਮਹੀਂ ਆ ਵੀਰ ਜੀ, ਅੱਜ ਮਹੀਂ ਸੱਠ ਬਾਹਠ ਪੈਂਹਠ ਹਜ਼ਾਰ ਦੀ ਫੰਡਰ ਆ, ਸੱਜਰ ਮਹੀਂ ਆ, ਵੀਹਾਂ ਤਰ੍ਹਾਂ ਦੀ ਮਹੀਂ ਸੂਈ ਏ।
ਅੱਜ ਲੈ ਆਓ।
ਵੇਖੋ ਮਹੀਂ ਦਾ ਕੱਦ ਲੇਵਾ ਵੇਖੋ,
ਬਾਕੀ ਕੱਦ ਵਜਨ ਚ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ।
ਤੇ ਚਵਾਈ ਨੂੰ ਕਹਿੰਦੇ ਲੱਗੀ ਕਾਹਨੂੰ ਗੱਲਾਂ ਇਹਦੇ ਮਰਵਾ ਦੀ ਧਾਰਾਂ ਇਹ ਮਹੀਆਂ ਹੀ ਚੋਂਦੀ ਯਾਰ ਥੋੜੀ ਚੁੱਕ ਮੱਥੇ ਕਰੋ।
ਬਾਕੀ ਆਹ ਦੇਖ ਸਕਦੇ ਜੀ। ਨਾ ਮੁੱਲ ਵੀਰ ਜੀ ਇਹਦਾ ਫਿਰ ਦੱਸਿਆ।
ਇੱਕੋ ਮਿੰਟ ਥੱਲੇ ਬਹਿ ਕੇ ਵਿਖਾਉਂਦੇ ਪਹਿਲਾਂ।
ਬਹੁਤ ਚੰਗੀ ਚਵਾਈ ਦੀ,
ਆ ਪਿਛਲੇ ਥਣਾਂ ਦੇ ਵਿੱਚ ਚਵਾਈ ਇੱਕ ਵਾਰੀ ਅੰਦਰ।
ਬਹੁਤ ਚਵਾਈ ਸਾਫ ਆ। ਵੇਖੋ
ਠੀਕ ਹੈ ਜੀ,
ਅਗਲਿਆਂ ਦੀ ਵੇਖੋ,
ਠੀਕ ਆ। ਤੇ ਆ ਥਣ ਵੀ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਚੰਗੀ ਨਹੀਂ। ਵੇਖੋ ਨਾੜ ਕਿਹੜੀ ਲੱਗੀ ਹੈ।
ਤੇ ਹਵਾਨਾ ਇਹਦਾ ਦੇਖ ਸਕਦੇ। ਕਿੰਨੇ ਦੀ ਦੇ ਦੇਣੀ ਆ ਫਿਰ ਆਪਾਂ ਇਹ?
ਮੈਂ ਤੇ ਚਲੋ ਵੀਰ ਜੀ ਮਹਿੰਗੀ ਲਈ, ਚਲੋ ਬੱਚਾ ਮਰ ਗਿਆ ਇਹਦਾ, ਮੈਂ ਸੱਤਰ ਹਜ਼ਾਰ ਦੀ ਦੇ ਦਈਏ।
ਹਾਂਜੀ, ਕਰ ਦੋ ਕੋਈ ਜਾਇਜ਼ ਹੋਰ।
ਫਾੜ ਤਰੇੜੀਆਂ ਦੀ ਫੰਡਰੀ ਆ, ਵੇਖੋ ਜਿਹਦਾ ਕੱਦ ਕਾਠ ਵੱਡੀ ਹੈ ਵੀ ਝੋਟੀ, ਇਹ ਨਹੀਂ ਵੀ ਮੈਂ ਝੋਟੀਆਂ ਜਿਆ।
ਉਹ ਤੇ ਚਲੋ ਕੱਦ ਵਜਨ ਤੇ ਚੰਗਾ ਆ। ਹਾਂਜੀ ਹਾਂਜੀ, ਇੱਕੋ ਜਿਹੀਆਂ ਕਰ ਦਈਏ ਦੋਵੇਂ ਹੀ।
ਤੁਸੀਂ ਦੱਸ ਦਿਓ ਫਿਰ, ਦੇ ਦਾਂਗੇ
ਪੈਂਹਠ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਇਹ ਲੈ ਜੇ, ਹਨਾ।
ਭਾਵੇਂ ਇਹ ਲੈ ਜੇ, ਦੋਵੇਂ ਵੱਡੀਆਂ ਮਈਆਂ ਆ।
ਬਾਕੀ ਕੋਈ ਆਣ ਕੇ ਵੇਖੇ, ਕੱਦ ਵਜਨ 'ਚ ਚੰਗੀਆਂ ਆਹ ਤੋਕੜਾ ਗੱਭਣਾ।
ਇਹ ਦਿਹਾੜੀ ਹੋ ਸਕਦਾ ਬਗਾਨੇ ਥਾਂ ਜਾ ਕੇ ਟੀਕਾ ਵੀ ਲੈ ਸਕਦੀ ਜੇ।
ਠੀਕ ਹੈ ਜੀ।
ਉਹ ਮਹੀਂ ਦੇ ਟੀਕੇ ਦੀ ਗਾਰੰਟੀ ਦੇਵਾਂਗੇ ਬਗਾਨੇ ਥਾਂ, ਕਿਉਂ ਉਹਦਾ ਬੱਚਾ ਰਾਤੀ ਮਰਿਆ, ਭੂਸ਼ੀ ਦੀ ਬਣਾਈ ਸੀ, ਕੁੱਤੇ ਲੈ ਗਏ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਹ ਦੋਵੇਂ ਤੋਕੜਾ ਗੱਭਣਾ ਚੱਕ ਪਾਸ।
ਟੋਕੜਾ ਕੱਪੜਾ ਇਹਨੂੰ ਵੀਰ ਜੀ ਚਾਰ ਮਹੀਨੇ ਪੂਰੇ ਹੋ ਗਏ ਜੇ, ਜਾਂ ਡੰਗ ਘੱਟ ਹੋ ਸਕਦਾ ਆ, ਵੱਧ ਨਾ ਚੌਹਾਂ ਤੋਂ ਹੋਣਗੇ, ਚੌਹਾਂ ਤੋਂ ਅੰਦਰ ਹੀ ਆ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਦੁੱਧ ਵੀਰ ਜੀ ਥੱਲੇ ਛੇ ਕਿਲੋ ਜੇ।
ਤੇ ਦੁੱਧ? ਹਾਂਜੀ
ਬਾਕੀ ਇਹ ਵੀ ਉੱਥੇ ਪਹਾੜੇ ਨਾਲ ਚੋਈ, ਸਾਡੇ ਬਗਾਨੇ ਥਾਂ ਜਾ ਕੇ ਟੀਕਾ ਲੈ ਸਕਦੀ ਹੈ, ਅਸੀਂ ਕਹਿ ਨਹੀਂ ਸਕਦੇ। ਚਲੋ ਤੁਹਾਨੂੰ ਪਤਾ ਗੱਬਣ ਡੰਗਰ ਲੈ ਲੈਂਦਾ।
ਹਾਂਜੀ,
ਜਵਾਬ ਸਮਾ ਇੱਕ ਨੰਬਰ ਹੋਊਗਾ ਇਹਦਾ।
ਤੋਰੋ ਫਿਰ ਇੱਕ ਵਾਰੀ ਨੂੰ।
ਬੜੇ ਰਿਕਾਰਡ ਵਾਲੀ ਦੁੱਧ ਵਾਲੀ ਮਹੀਂ ਆ ਨਾ, ਨਾ ਖੰਨਿਓ ਲਿਆਂਦੀ ਬੰਦਿਆਂ ਨੇ, ਦੋ ਸੂਏ, ਦੂਜੇ ਸੂਏ, ਤੀਜੇ ਸੂਏ ਦੀ ਗਾਂ ਗੱਭਣ ਆ।
ਹਾਂਜੀ,
ਮੰਡੀ ਉਹ ਲਿਆਏ ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਸੱਜਰ। ਦੇਖੋ ਲੇਵਾ ਕੜਾ ਸਾਫ ਕਿੱਦਾਂ ਦਾ ਲੱਗਾ। ਲੈ ਆ
ਛਾਂ ਚਾਹੀਦੀ ਇਧਰੋਂ ਭੜਕਦੇ।
ਵੇਖੋ ਮਾਰ ਝੋਟੀ ਵੇਖੋ ਰਾ। ਚੱਲ
ਬਾਕੀ ਥਣ ਵੀ ਚੰਗਾ ਲੱਗਾ ਵਾ, ਕੱਦ ਪਿੱਠ ਪੁੜੀ ਦੀ ਚਲੋ ਇਹ ਵੀ ਚੰਗੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਦਾ ਵੀਰ ਜੀ ਪੈਂਹਠ ਹਜ਼ਾਰ ਜੀ, ਸੱਠ ਦੀ ਦੇ ਦਈਏ,
ਅੱਛਾ, ਛੱਡ ਦੋ ਹਜ਼ਾਰ ਦੋ ਹਜ਼ਾਰ ਹੋਰ।
ਛੱਡ ਦਾਂਗੇ। ਇਹ ਛਪੰਜਾ ਹਜ਼ਾਰ ਦੀ ਆ ਨਾ ਮੈਂ ਦਵਾਂਗੇ, ਛਪੰਜਾ ਹਜ਼ਾਰ ਦੀ।
ਅੱਛਾ, ਛਪੰਜਾ ਹਜ਼ਾਰ ਦੀ। ਠੀਕ ਹੈ ਜੀ।
ਇਹਨੂੰ ਵੀਰ ਜੀ ਅੱਠ ਮਹੀਨੇ ਆ ਜਾਣ ਡਿਆ, ਜਾਂ ਅੱਠ ਮਹੀਨੇ ਦੇ ਵੀ ਸਾਢੇ ਸੱਤਾਂ ਤੋਂ ਉੱਤੇ ਹੋ ਗਏ ਹੋਣੇ ਆ, ਅੱਠਵਾਂ ਮਹੀਨਾ ਲੱਗੇ ਨੂੰ ਬਹੁਤ ਦਿਨ ਹੋ ਗਏ।
ਅੱਛਾ
ਦੁੱਧ ਦੇ ਥੱਲੇ ਵੀਰ ਜੀ ਪੰਜ ਕਿਲੋ ਚਾਰ ਕਿਲੋ ਕਰਕੇ ਦੇਣੀ ਹੈ।
ਅੱਛਾ, ਤੇ ਸੱਜਣਾ ਕਿੰਨੇ ਕੁ ਦੁੱਧ ਵਾਲੀਆਂ ਵਾ?
ਹਾਂਜੀ, ਦੁੱਧ ਵੀਰ ਜੀ ਇਹ ਝੋਟੀ ਜਿਹੜੀ ਹੈ ਨਾ, ਇਹ ਮੈਂ ਲਾਗੋਂ ਲਈ ਹੈ ਆਪਣੇ ਲਾਗੇ ਪਿੰਡੋਂ।
ਹਾਂਜੀ।
ਇਹ ਪਹਿਲਾਂ ਝੋਟੀ ਵਰਗਾ ਦੂਜੇ ਸੂਏ ਝੋਟੀ ਵੇਖ ਲਓ, ਲੋਹੀ ਨੇ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ। ਇਹ ਵੀ ਤੇਰਾਂ ਚੌਦਾਂ ਪੰਦਰਾਂ ਕਿਲੋ ਤੱਕ ਦੁੱਧ ਦਿੰਦੀ ਆ।
ਅੱਛਾ,
ਉਹਨਾਂ ਖੰਨਿਓ ਮੰਡੀੋਂ ਲਿਆਂਦੀ ਸੀ, ਦੋ ਸੂਏ ਤੋਂ ਚੋਏ ਆ, ਤੀਜੇ ਗਾਂ ਗੱਭਣੇ ਆ।
ਤੋਰੋ ਫਿਰ ਇਹਨੂੰ ਆਹ ਵਾਲੀ।
ਖੋਲ।
ਇਹਨੇ ਦੂਜੇ ਸੂਣਾ ਤੇ ਉਹਨੇ ਤੀਜੇ ਸੂਣਾ।
ਹਾਂਜੀ, ਵੇਖੋ ਕਦਾਂ ਦੀ ਝੋਟੀ, ਕਦਾਂ ਯਾਦ ਅਸਲ ਝੋਟੀ ਦੀ, ਲੋਹੀ ਝੋਟੀ ਆ।
ਬਾਕੀ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ।
ਤੇ ਆ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਲਾਗੇ ਲਾਗੇ ਬੱਝੀਆਂ ਮੱਝਾਂ ਅੱਜ। ਤੇ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਦੇ ਵਿੱਚ ਜੀ ਪੈਂਹਠ ਹਜ਼ਾਰ ਜੀ।
ਅੱਛਾ।
ਹਾਂਜੀ, ਪਚਵੰਜਾ ਛਪੰਜਾ ਹਜ਼ਾਰ ਦੀ ਉੱਦਾਂ ਮਹੀਂ ਆ ਦੋ ਕੰਨ ਨੰਬਰ 'ਚ, ਤੇ ਬਾਹਠ ਹਜ਼ਾਰ ਦੇ ਦਈਏ।
ਹਾਂਜੀ। ਸੱਠ ਦੀ ਦੇ ਦਈਏ।
ਦੇ ਦਾਂਗੇ ਹਜ਼ਾਰ ਸੱਠ ਚੋਂ ਹੀ ਛੱਡ ਦਾਂਗੇ।
ਅੱਛਾ, ਠੀਕ ਆ।
ਹਾਂਜੀ,
ਤੇ ਆ ਜਿਹੜੀ ਗਾਂ ਸੱਜਰ ਸੂਈ ਜੀ?
ਇਹ ਵੈੜ ਵੀਰ ਜੀ ਰਾਤ ਦੀ ਸੂਈ ਜੇ, ਉਹ ਗਿੱਲੇ ਨਾਲ ਤੇ ਬੱਚਾ ਜੀ ਮਗਰ ਜੇ।
ਅੱਛਾ।
ਇਹਦੇ ਕੋਲ ਬੋਲਾ ਹੀ ਵੀਰ ਜੀ ਮੇਰੇ ਹਿਸਾਬ ਨਾਲ ਸਟਾਰਟਿੰਗ ਗਿਆਰਾਂ ਬਾਰਾਂ ਕਿਲੋ ਹੋਊਗਾ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਦੋ ਚਵਾਈਆਂ ਹੀ, ਰਾਤੀ ਹੋਈ ਹੈ, ਸਵੇਰੇ ਹੋਈ ਜੇ। ਦੁੱਧ ਵੀਰ ਜੀ ਨੇ ਯਾਰ ਦੂਜੇ ਸੂਏ ਵੈੜ ਸੂਈ, ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ,
ਤੇ
ਐਰਕਾ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਊਗੀ ਵੈੜ। ਬਾਕੀ ਨੂੰ ਗਰਮੀ ਦੀ ਕੋਈ ਪਰਵਾਹ ਨਹੀਂ, ਫੈਟ ਵਾਲਾ ਦੁੱਧ ਕਰੋਸ ਆ ਵੈੜ।
ਤੋਰੋ ਹੈ ਕਰੀ ਨੂੰ।
ਥਣ ਵੇਖੋ ਕਿੱਦਾਂ ਲੱਗਾ ਵੈੜ ਨੂੰ। ਫਿਰ ਬਾਕੀ ਕੋਈ ਰੱਸੀ ਨਹੀਂ ਪਾਉਣੀ, ਏਦਾਂ ਬੱਚਾ ਖੜੋ ਜਿੱਦਾਂ ਮਰਜ਼ੀ ਜਾਵੇ, ਜਿਹੜਾ ਮਰਜ਼ੀ ਚੋਵੇ ਕਿਤੇ ਹਿਲਦੀ ਨਹੀਂ ਆ, ਇੰਨੀ ਠੰਡੀ ਆ। ਵੇਖੋ ਲੇਵਾ ਵੈੜ ਨੂੰ, ਥਣ ਵੇਖੋ ਵੈੜ ਨੂੰ ਕਿੱਥੇ ਕਿੱਥੇ ਲੱਗਾ ਆ। ਖਿਲਾਰ ਅਗਲੇ ਬੰਨੇ ਖਾਓ ਮਰ ਜਾਣੀ ਖਿਲਾਰ ਬੱਚੇ ਦੇ, ਖਿਲਾਰ ਬੱਚੇ ਦੇ।
ਬਾਕੀ ਇਹ ਆ ਵੀ ਹੈਗੀ ਜਿਹੜੀ ਆ ਸਾਹੀਵਾਲ ਕ੍ਰੋਸ 'ਚ ਆ, ਗਾਂ ਗਰਮੀਆਂ 'ਚ ਚੋਣ ਵਾਲੀ ਗਾਂ ਆ ਜਿਹੜੀ।
ਵੇਖੋ ਲੇਵਾ ਕਿੱਥੇ ਲੱਗਾ ਕੈਮਰਾ
ਉਹ ਤਾਜ਼ਾ ਹੀ ਬੱਚਾ ਹੈ ਜਿਹੜਾ ਇਹਦਾ ਬਿਲਕੁਲ। ਲੈ ਜਾਓ, ਚਲੋ
ਇਧਰ ਅੱਗੋਂ ਖਾਓ, ਥਣ ਤੋਂ ਲੇਵਾ ਵੇਖੋ
ਕੋਈ ਨਹੀਂ, ਲੈ ਜਾਓ।
ਕਿੱਦਾਂ ਥਣ ਲੱਗਾ ਇਹਨੂੰ।
ਥਣ ਜਿਹੜਾ ਪੂਰਾ ਕਮਾਲ ਦਾ।
ਚਾਰੇ ਥਣ ਇੱਕੋ ਜਿਹੇ ਤੇ ਵਿਰਲਾ ਤੇ ਲੱਗੇ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵਿੱਚ ਪਚਵੰਜਾ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ
ਹਾਂਜੀ, ਇਹ ਮਹੀਂ ਦੇ ਬਰੋਬਰ ਦੁੱਧ ਦਊਗੀ, ਦੁੱਧ ਵੀ ਫੈਨ ਵਾਲਾ ਜੀ।
ਕਰਨੀ ਕੋਈ ਛੋਟ ਛਾਟ ਹੋਰ?
ਦੱਸੋ ਕਿੰਨੀ ਕਰਦੀ ਏ?
ਪੰਜਾਹ ਦੀ ਦੇ ਦਈਏ।
ਦੋ ਪੰਜਾਹ ਚੋਂ ਛੱਡ ਦਈਏ।
ਅੱਛਾ।
ਪੰਜਤਾਲੀ ਹਜ਼ਾਰ ਦੀ ਵੀਰ ਜੀ ਵੈੜ ਹਾਂ ਨਾ ਦੇਣੀ ਆ।
ਅੱਛਾ, ਪੰਤਾਲੀ ਹਜ਼ਾਰ ਦੀ।
ਗਿਆਰਾਂ ਬਾਰਾਂ ਕਿਲੋ ਬੋਲਾ ਸਟਾਰਟਿੰਗ ਹੈ, ਸੋਲਾਂ ਸਤਾਰਾਂ ਕਿਲੋ ਵੈੜ ਦੁੱਧ ਨਾ ਦਊਗੀ ਤੇ ਵਾਪਸ ਲਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਛੇਵਾਂ ਮਹੀਨਾ ਲੱਗ ਗਿਆ ਜੀ ਪਹਿਲੀ ਤਰੀਕ, ਪੰਜਾਂ ਜੱਗ ਬਾਅਦ ਛੇਵਾਂ ਲੱਗਾ ਜੋ ਮਗਰ ਇਹਦੇ ਵੱਛੀ ਜੇ।
ਅੱਛਾ, ਪੰਜਾਂ ਦੀ ਚੈੱਕ ਪਾਸ ਆ। ਮਗਰ ਵੱਛੀ ਵੀ ਹੈਗੀ ਆ, ਉਹ ਵਾਲੀ ਵੱਛੀ ਜੀ, ਪਲੀ ਪਲੋਸੀ ਵੱਛੀ ਹੈ।
ਹਾਂਜੀ, ਵੱਛੀ ਵੇਖੋ ਕਿੱਡੇ ਟੌਪ ਦੀ ਮਗਰ ਹੈ।
ਚਲੋ ਮਗਰ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਉਹਦੇ ਅੱਠ ਕਿਲੋ ਆਂਦੇ, ਛੇ ਕਿਲੋ ਕਰਕੇ ਦੇਣੀ। ਬਗਾਨੇ ਥਾਂ ਵੱਛੀ ਨਾ ਕਿਸੇ ਘਰ ਤੋਂ ਲਈ ਆ, ਅਗਲੇ ਤਾਂ ਆਣ ਕੇ ਡੰਗਰ ਨਹੀਂ ਪੱਠੇ ਪੁੱਠੇ ਖਾਂਦਾ, ਤੁਹਾਨੂੰ ਪਤਾ ਕੋਈ ਵੀ ਨਹੀਂ ਡੰਗਰ ਡਿਆ ਨਹੀਂ ਖਾਣ।
ਹਾਂਜੀ। ਹਾਂਜੀ,
ਦੁੱਧ ਛੇ ਸੱਤ ਕਿਲੋ ਚੋਕੇ ਦੇਵਾਂਗੇ, ਬਾਕੀ ਚਵਾਪ ਸਮਾ ਇੱਕ ਨੰਬਰ ਹੋਊਗਾ, ਬਿਨਾਂ ਰੱਸੀ ਤੋਂ ਵੱਛੀ ਨਾ ਮਿਲਦੀ ਜੇ।
ਠੀਕ ਹੈ। ਅੱਛਾ, ਠੀਕ, ਆ ਜਾਓ, ਲੈ ਆਓ ਫਿਰ।
ਹਾਂਜੀ,
ਸੱਜਰ ਕਿੰਨਾ ਕੁ ਚਵਾ ਦਿੰਦੀ ਦੁੱਧ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਦਿੱਤਾ, ਦੋ ਸੂਏ ਸੂਈ, ਉਹਨਾਂ ਦੇ ਘਰ ਦੀ ਵੈੜ ਗਿਆ, ਤੀਜਾ ਸੂਏ ਸੂਣੀ ਆ। ਲੈ
ਲੈ ਜਾਓ ਜੀ।
ਤੇ ਵੀਰ ਜੀ, ਅਗਲਾ ਥਣ ਥੋੜਾ ਜਿਹਾ ਉੱਚਾ ਨਹੀਂ ਰੱਖਦੀ ਜੇ?
ਇੱਕ ਬੰਨੇ ਵੀਰ ਜੀ ਵੱਛੀ ਨੇ ਮੂੰਹ ਮਾਰਿਆ ਜੇ, ਉਹ ਉੱਥੇ ਨਾ ਲੱਦਣ ਨੂੰ ਥਾਂ ਨਹੀਂ ਹਣ ਵੀਹ ਕਿ ਲੱਦੀ ਤੇ ਵੱਛੀ ਦੇ ਨਾਲ ਹੀ ਹੁੰਦੀ, ਵੱਛੀ ਨਾਲ ਛੱਡ ਕੇ ਲਿਆ ਡਰਾਈਵਰ ਤੇ ਇੱਕ ਬੰਨੇ ਮੜ ਜਾ ਚੁੰਗਿਆ ਅੱਜ ਵੱਛੀ ਨੇ।
ਅੱਛਾ, ਸੋਈ ਸਵਾਈ ਆ, ਇਹਦੇ ਦੋ ਟਾਈਮ ਚਵਾਈ ਹੋ ਜਾਣਾ ਨਾ।
ਚੋ ਕੇ ਖੜੇ ਤਸੱਲੀ ਕਰਕੇ ਤੇ ਵੀਰ ਜੀ ਕੀ ਝੂਠ ਹੈ, ਬਾਕੀ ਥਣ ਚਾਰੇ ਚੱਲਦੇ ਹੋਣਗੇ।
ਤਸੱਲੀ ਕਰਕੇ ਖੜੇ। ਤੇ ਥਣ ਦੇ ਵੀ ਤੁਹਾਨੂੰ ਲਾਗੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਹਾਂ, ਦੇਖ ਸਕਦੇ ਜੀ। ਬਾਕੀ ਸੂਈ ਸਵਾਈ ਆ, ਪਰਲੇ ਪਾਸਿਓਂ ਵੀ ਆ।
ਬਾਕੀ ਵੇਖੋ ਢਿੱਲਾ ਗੱਡਾ ਚੰਗੀ ਖਾਂਦੀ ਹੈ।
ਜਿਹੜਾ ਆਪਣਾ ਇਹ ਆ ਵੀ ਚਲੋ ਆਪਣਾ ਦੋ ਟਾਈਮ ਕੋਈ ਚੋ ਕੇ ਲੈ ਜੇ। ਹਾਂ, ਦੇਖ ਸਕਦੇ ਜੀ। ਤੇ ਬਾਕੀ ਹੋਰ ਕੁਛ ਕਹਿਣਾ ਫਿਰ ਮੁੱਲ ਇਹਦਾ?
ਇਹਨਾਂ ਮੁੱਲ ਤੇ ਤਾਂ ਵੀਰ ਜੀ ਤੀਹ ਹਜ਼ਾਰ ਜੇ।
ਅੱਛਾ, ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਅਠਾਈ ਦੀ ਦੇ ਦਈਏ।
ਦੋ ਹੋਰ ਛੱਡ ਦਿਓ ਫਿਰ।
ਹਾਂ ਨਾ ਵੀਰ ਜੀ, ਪੰਜੀ ਹਜ਼ਾਰ ਦੀ ਵੱਛੀ ਦੇਣੀ ਆ।
ਅੱਛਾ, ਪੰਜੀ ਦੀ ਦੇ ਦੇਣੀ ਹੈ।
ਤੇ ਜੇ ਕਿਸੇ ਨੇ ਗਾਈ ਮੇਰੀ ਖੜਨੀ ਤੇਈ ਦੀ ਲੈ ਜੇ, ਦੋ ਹਜ਼ਾਰ ਦੀ ਵੱਛੀ ਵੀ ਛੱਡ ਜੇ। ਬਾਕੀ ਮਿਲਦੀ ਵੱਛੀ ਨਾ ਜੀ।
ਅੱਛਾ, ਵੱਛੀ ਤੋਂ ਬਿਨਾਂ ਤੁਸੀਂ ਆਪੇ ਤੇ ਕਹਿੰਦੇ ਜਾਂਦੀ ਨਹੀਂ ਹੈ।
ਵਾਹ, ਵੱਛੀ ਬਗੈਰ ਜਾਂਦੀ ਨਹੀਂ, ਜੇ ਕੋਈ ਫੜ ਸਕਦਾ ਚੋ ਸਕਦਾ ਲੈ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।